ਮਾਨਸਾ ਜ਼ਿਲ੍ਹੇ ਦੇ ਪਿੰਡ ਮੂਸਾ ਮੂਸਾ ਦੇ ਗੁਰਦੁਆਰਾ ਸਾਹਿਬ ਵਿੱਚ ਬਾਰਾਂ ਸਾਲ ਗ੍ਰੰਥੀ ਦੀ ਨੌਕਰੀ ਕਰਨ ਵਾਲੇ ਗ੍ਰੰਥੀ ਸਿੰਘ ਦੇ ਘਰ ਦਾ ਹੋਇਆ ਇਹ ਹਾਲ। ਅੱਜ ਤੋਂ ਚਾਰ ਸਾਲ ਪਹਿਲਾਂ ਇਹ ਘਰ ਡਿੱਗ ਚੁੱਕਾ ਸੀ ਅਤੇ ਅੱਜ ਦੇ ਹਾਲਾਤ ਇਹ ਨੇ, ਗੱਲ ਕਰਵਾਉਂਦੇ ਹਾਂ। ਬਾਈ ਜੀ, ਆਪਾਂ ਜਿਹੜੇ ਖੜੇ ਆ ਪਲਾਟ 'ਚ, ਕਿਹਦਾ ਪਲਾਟ ਆ? ਜਾਣਕਾਰੀ ਦਿਓ, ਕੀ ਮਾਮਲਾ ਹੈ?
ਇਹ ਜੀ ਹਰਬੰਸ ਸਿੰਘ ਆ ਜੀ ਸਾਡਾ ਗੁਰਨਾਮ ਸਿੰਘ ਦਾ।
ਹੂੰ। ਹੂੰ।
ਉਹ ਵੈਸੇ ਗੁਰੂ ਘਰ ਦੀ ਸੇਵਾ ਕਰਦਾ ਸੀ, ਗ੍ਰੰਥੀ ਸਾਹਿਬ ਸੀ। ਤੁਹਾਨੂੰ ਪਤਾ ਹੀ ਗ੍ਰੰਥੀਆਂ ਦੀ ਜਿਹੜੀ ਤਨਖਾਹ ਉਹ ਕਿਹੜੀ ਹੁੰਦੀ ਹੈ, ਲਗਭਗ ਪੰਜ ਚਾਰ ਹਜ਼ਾਰ ਹੀ ਹੁੰਦੀ ਹੈ, ਉਹਦੇ ਨਾਲ ਆਪ ਦੀ ਗੁਜ਼ਾਰਾ ਮਸਾਂ ਹੁੰਦਾ ਹੈ। ਪਿਛਲੇ ਇੱਕ ਦੋ ਤਿੰਨ ਸਾਲ ਹੋ ਗਏ ਉਹਦਾ ਜਿਹੜਾ ਇਹ ਮਕਾਨ ਆ ਸਾਰਾ ਡਿੱਗ ਪਿਆ ਸੀਗਾ। ਇਹ ਦੋ ਤਿੰਨ ਸਾਲਾਂ ਤੋਂ ਮੁੜ ਕੇ ਉਹ ਤੋਂ ਮਕਾਨ ਬਣਿਆ ਨਹੀਂ। ਉਹਨੇ ਫਿਰ ਬਾ- ਜਦੋਂ ਡਿੱਗਣ ਤੋਂ ਬਾਅਦ ਆ ਜਿਹੜਾ ਹੈਗਾ, ਤੁਸੀਂ ਕੈਮਰਾ ਮਾਰ ਕੇ ਦੇਖ ਲਓ ਵੀ ਜਿਹੜੀ ਇਹ ਨਿਉ ਉਹਨੇ ਭਰੀ ਸੀ ਕਮਰਾ ਪਾਉਣ ਵਾਸਤੇ, ਉਹਦੇ ਕੋਲੇ ਪੈਸੇ ਨਹੀਂ ਸੀ, ਉਹਨੇ ਫਿਰ ਪਾਉਣ ਤੋਂ ਐਂ ਰਹਿ ਗਿਆ, ਨਿਉ ਭਰੀ ਦੀ ਭਰਾਈ ਰਹਿ ਗਈ। ਤੇ ਆਹ ਕਮਰਾ ਜਿਹੜੇ ਦਾ ਇਹ ਖੜਿਆ, ਇਹ ਵੀ ਡਿੱਗਣ ਕਿਨਾਰੀ ਹੈ। ਮਤਲਬ ਬਹੁਤ ਜ਼ਿਆਦਾ ਗਰੀਬ ਹੈਗਾ, ਮਤਲਬ ਇਸ ਕਰਕੇ ਉਹ ਪ- ਉਹਦੇ ਕੋਲ ਕੋਈ ਪੈਸਾ ਨਹੀਂ ਪਾਉਣ ਵਾਸਤੇ। ਜੇ ਕੋਈ ਸਰਕਾਰ ਜਾਂ ਕੋਈ ਆਪਣਾ ਕੋਈ ਐਨ ਆਰ I ਵੀਰ, ਕੋਈ ਇਹੋ ਜਿਹਾ ਕੋਈ ਆਪਣਾ ਗੁਰਮੁਖ ਪਿਆਰਾ ਰਹਿਮ ਕਰਕੇ ਕੋਈ ਉਹਦਾ ਵਿਚਾਰੇ ਦਾ ਕਮਰਾ ਪਵਾ ਦਿੱਤਾ ਪੈਂਦਾ ਹੋ ਜੇ, ਤੇ ਇਸ ਟਾਈਮ ਉਹ ਵਿਚਾਰਾ ਹੁਣ ਕਿਰਾਏ ਤੇ ਕਿਤੇ ਬੈਠਾ ਹੈ।
ਜਿਵੇਂ ਆਪਣੀ ਐਸ ਜੀ ਪੀ ਸੀ ਆ ਜਾਂ ਸਿੱਖ ਜਥੇਬੰਦੀਆਂ ਨੇ, ਉਹਨਾਂ ਤੋਂ ਕੀ ਮੰਗ ਕਰਾਂਗੇ? ਕਿਉਂਕਿ ਗੁਰੂ ਦੀ ਆਪਣਾ ਗ੍ਰੰਥੀ ਸਿੰਘ ਸੀਗਾ, ਬਹੁਤ ਸੇਵਾ ਕਰੀ ਹੈ ਇਸ ਪਿੰਡ ਦੇ ਗੁਰੂ ਘਰ 'ਚ। ਆਪਣਾ ਸਿੱਖ ਜਥੇਬੰਦੀਆਂ ਤੋਂ ਜਾਂ ਜਿਹੜੇ ਸਿੱਖਾਂ ਦੇ ਹਮਾਇਤੀ ਕੰਮ ਕਰ ਰਹੀਆਂ ਨੇ ਜਥੇਬੰਦੀਆਂ, ਉਹਨਾਂ ਤੋਂ ਕੀ ਮੰਗ ਕਰੋ?
ਵੀ ਮੰਗਦੇ ਆ ਜੀ, ਹੁਣ ਜਿਵੇਂ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹਨਾਂ ਕੋਲ ਮਤਲਬ ਬਹੁਤ ਫੰਡ ਹੁੰਦਾ ਹੈ। ਜਿਹੜੇ ਸਾਡੇ ਗ੍ਰੰਥੀ ਸਿੰਘ ਨੇ ਸਾਡੇ ਮਤਲਬ ਲੋਕਾਂ ਨੂੰ ਪ੍ਰਚਾਰ ਕਰਕੇ ਗੁਰੂ ਦੇ ਲੜ ਲਾਉਂਦੇ ਆ, ਇਹਨਾਂ ਦੀ ਜਿਹੜੀ ਸਾਨੂੰ ਸੇਵਾ ਤਾਂ ਇਹਨਾਂ ਨੂੰ ਵੀ ਕਰਨੀ ਚਾਹੀਦੀ ਹੈ। ਜਿੰਨੇ ਵੀ ਗ੍ਰੰਥੀ ਸਿੰਘ ਹੈ, ਕਈ ਵਾਰ ਅਸੀਂ ਸੁਣਦੇ ਰਹਿੰਦੇ ਵੀ ਗ੍ਰੰਥੀ ਸਿੰਘ ਵਿਚਾਰੇ ਬਹੁਤ ਗਰੀਬ ਨੇ, ਉਹ ਮਤਲਬ ਘਰੋਂ ਬੇਘਰ ਵੀ ਹੋਏ ਫਿਰਦੇ ਨੇ, ਉਹਨਾਂ ਕੋਲੇ ਮਕਾਨ ਬੈਠਣ ਨੂੰ ਵੀ ਨਹੀਂ ਹੁੰਦਾ। ਇਸ ਕਰਕੇ ਸਾਡੀਆਂ ਸਾਡੀ ਜਥ- ਅ, ਸਿੱਖ ਜਥੇਬੰਦੀਆਂ ਨੇ ਜਾਂ ਗੁ- ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਜਿੰਨੀਆਂ ਵੀ, ਜਿਵੇਂ ਹੁਣ ਸਾਡੇ ਨੇੜੇ ਲੱਗਦਾ ਦਮਦਮਾ ਸਾਹਿਬ ਲੱਗਦਾ, ਅੰਮ੍ਰਿਤਸਰ ਕਮੇਟੀ ਹੈ, ਜੋ ਵੀ ਕਮੇਟੀਆਂ ਨੇ, ਇਹਨਾਂ ਨੂੰ ਵੀ ਸਾਡੇ ਮਤਲਬ ਇਸ ਚੀਜ਼ ਨੂੰ ਦੇਖ ਕੇ ਸਾਡਾ ਕੰਮ ਕਰਨਾ ਚਾਹੀਦਾ ਗ੍ਰੰਥੀ ਸਿੰਘਾਂ ਦਾ, ਜਿਹੜੇ ਗੁਰੂ ਦੇ ਲੜ ਲਾਉਂਦੇ ਨੇ। ਅਸੀਂ ਇਹਨਾਂ ਚੀਜ਼ਾਂ ਤੋਂ ਮੰਗ ਕਰਦੇ, ਸਰਕਾਰ ਤੋਂ ਵੀ ਮੰਗ ਕਰਦੇ ਹਾਂ ਵੀ ਉਹ ਵੀ ਇਹਨਾਂ ਚੀਜ਼ਾਂ 'ਤੇ ਧਿਆਨ ਕਰਨ।
ਤੁਸੀਂ ਤਾਂ ਪਿੰਡ ਦੇ ਵਸਨੀਕ ਹੋ, ਤੁਹਾਨੂੰ ਪਤਾ ਹੋਊ ਕਿੰਨੇ ਕੁ ਸਾਲ ਹੋ ਗਏ ਜੋ ਘਰ ਦੀ ਇਹ ਹਾਲਾਤ ਹੋਏ ਨੂੰ?
ਘਰ ਦੇ ਹਾਲਾਤ ਹੀ ਅਜੇ ਤਾਂ ਹੁਣ ਇਹ ਮਤਲਬ ਤਿੰਨ ਚਾਰ ਸਾਲਾਂ ਤੋਂ ਦੇਖੀ ਜਾਂਦੇ ਆ। ਆ ਆ ਜੋ ਡ- ਡਿੱਗਣ ਤੋਂ ਬਾਅਦ ਇਹ ਤੋਂ ਪਿ- ਇੱਟ ਵੀ ਨਿਕਲ ਲੱਗੀ, ਇੱਕ ਇੱਟ ਵੀ ਨਹੀਂ ਲੱਗੀ, ਕਿਰਾਏ ਤੇ ਬੈਠਾ ਹੈ।
ਅੱਛਾ।
ਕੋਈ ਪੈਸਾ ਹੈ ਨਹੀਂ, ਸਾਨੂੰ ਸਾਰਿਆਂ ਨੂੰ ਜਾਣਕਾਰੀ ਹੈ, ਕੋਈ ਪੈਸਾ ਨਹੀਂ।
ਉਹ ਮੈਨੂੰ ਦੱਸਿਆ ਸੀ ਕੁਝ ਬੰਦਿਆਂ ਨੇ, ਕਹਿੰਦੇ ਬਿਮਾਰ ਵੀ ਰਹਿੰਦਾ, ਦਵਾਈ ਚੱਲਦੀ ਹੈ ਉਹਦੀ।
ਹਾਂ, ਬਿਮਾਰ ਰਹਿੰਦਾ ਜੀ ਉਹ।
ਅੱਛਾ।
ਬਿਮਾਰ ਰਹਿੰਦਾ ਜੀ, ਕੋਈ ਸ਼ੱਕ ਨਹੀਂ।
ਹੂੰ।
ਦਵਾਈ ਉਹਦੀ ਚੱਲਦੀ ਹੈ। ਕਈ ਵਾਰ ਉਹ ਦਵਾਈ ਲੈਣ ਵਾਸਤੇ ਵੀ ਇੰਨਾ ਮਜਬੂਰ ਆ ਵੀ ਕਈ ਵਾਰ ਸਾਡੇ ਵਰਗਾਂ ਤੋਂ ਦੋ ਸੌ ਤਿੰਨ ਸੌ ਰੁਪਇਆ ਵੀ ਲੈ ਕੇ ਜਾਂਦਾ ਉਹ। ਕਈ ਵਾਰ ਉਹਦੇ ਕੋਲ ਰਾਸ਼ਨ ਵੀ ਨਹੀਂ ਹੁੰਦਾ। ਕਈ ਤਾਂ ਉਹਨੂੰ ਇਹੀ ਆ ਕੋਈ ਗੁਰਮੁਖ ਪਿਆਰੇ ਉਹਦੇ ਘਰੇ ਰਾਸ਼ਨ ਵੀ ਸੁੱਟ ਕੇ ਆਉਂਦੇ ਆ। ਇੰਨੀ ਜ਼ਿਆਦਾ ਗਰੀਬੀ ਆ ਉਹਦੇ ਤੇ। ਹੁਣ ਉਹ ਘਰ ਨਾ ਹੋਣ ਕਰਕੇ ਕਿਰਾਏ ਤੇ ਬੈਠਾ ਹੈ। ਸਮਾਂ ਉਹਨੂੰ ਵਿਚਾਰੇ ਨੂੰ ਬੈਠਣ ਨੂੰ ਜਗ੍ਹਾ ਨਹੀਂ ਹੈਗੀ ਹੁਣ।
ਠੀਕ ਹੈ, ਧੰਨਵਾਦ।